ਮਾਤਾ ਚਰਨ ਕੌਰ ਦੇ ਵੱਲੋਂ ਪੁੱਤ ਨੂੰ ਜਨਮ ਦਿੱਤਾ ਗਿਆ। ਪਿਤਾ ਬਲਕੌਰ ਸਿੰਘ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਕੁਝ ਤਸਵੀਰਾਂ ਤੇ ਕੁਝ ਵੀਡੀਓਆਂ ਸਾਂਝੀਆਂ ਕੀਤੀਆਂ ਗਈਆਂ ਨੇ। ਇਹ ਵੀਡੀਓ ਜੋ ਤੁਹਾਡੇ ਨਾਲ ਸਕਰੀਨ ਤੇ ਸਾਂਝੀ ਕਰ ਰਹੇ ਆ, ਬਠਿੰਡਾ ਦੇ ਇੱਕ ਨਿੱਜੀ ਹਸਪਤਾਲ ਦੀ ਵੀਡੀਓ ਆ, ਜਿੱਥੇ ਮਾਤਾ ਚਰਨ ਕੌਰ ਨੇ ਨਿੱਕੇ ਮੂਸੇਵਾਲਾ ਨੂੰ ਜਨਮ ਦਿੱਤਾ ਗਾ। ਮੂਸੇਵਾਲਾ ਨਿੱਕੇ ਪੈਰੀ ਘਰ ਵਾਪਸ ਪਰਤਿਆ। ਦੇਖ ਸਕਦੇ ਹੋ ਕਿ ਹਸਪਤਾਲ ਦਾ ਜਿਹੜਾ ਸਟਾਫ ਹੁੰਦਾਗਾ, ਡਾਕਟਰਾਂ ਦੀ ਟੀਮ ਹੁੰਦੀ ਆ, ਉਹਨਾਂ ਤੋਂ ਵੀ ਚਾਅ ਨਹੀਂ ਚੱਕਿਆ ਜਾ ਰਿਹਾ। ਉਹਨਾਂ ਦੀ ਵੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਆ। ਉਹ ਖੁਦ ਕੇਕ ਲੈ ਕੇ ਆਉਂਦੇ ਨੇ ਅਤੇ ਕੇਕ ਕੱਟ ਕੇ ਜਸ਼ਨ ਮਨਾਏ ਜਾਂਦੇ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਹਾਲਾਂਕਿ ਮੂਸੇਵਾਲਾ ਦੀ ਕਮੀ ਤਾਂ ਜ਼ਰੂਰ ਮਹਿਸੂਸ ਹੁੰਦੀ ਹੋਵੇਗੀ, ਪਰ ਜਿੱਥੇ ਇੱਕ ਨਵਾਂ ਜੀ ਘਰ ਦੇ ਵਿੱਚ ਆਇਆਗਾ, ਮੂਸੇਵਾਲਾ ਨਿੱਕੇ ਪੈਰੀ ਘਰ ਦੇ ਵਿੱਚ ਵਾਪਸ ਪਰਤਿਆ, ਤਾਂ ਉਸਦੇ ਆਉਣ ਦਾ ਖੁਸ਼ੀ ਵੀ ਆ, ਜਸ਼ਨ ਵੀ ਆ। ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜੇ ਡਾਕਟਰ ਨੇ ਜਾਂ ਉੱਥੇ ਜਿਹੜੀਆਂ ਨਰਸਸ ਬੈਠੀਆਂ ਹੋਈਆਂ ਨੇ, ਉਹਨਾਂ ਦੇ ਵੱਲੋਂ ਵੀ ਜਿਹੜੀ ਕਿਸ ਤਰੀਕੇ ਦੇ ਨਾਲ ਖੁਸ਼ੀ ਜ਼ਾਹਰ ਕੀਤੀ ਜਾ ਰਹੀ ਆ। ਉਹਨਾਂ ਦੀ ਖੁਸ਼ੀ ਦਾ ਵੀ ਕੋਈ ਟਿਕਾਣਾ ਨਹੀਂ ਆ। ਲੱਖਾਂ ਲੋਕ ਅਰਦਾਸਾਂ ਕਰ ਰਹੇ ਸੀ, ਲੱਖਾਂ ਲੋਕਾਂ ਦੇ ਵੱਲੋਂ ਉਡੀਕ ਕੀਤੀ ਜਾ ਰਹੀ ਸੀ ਕਿ ਕਦੋਂ ਉਹਨਾਂ ਦਾ ਭਰਾ ਸਿੱਧੂ ਮੂਸੇਵਾਲਾ ਨਿੱਕੇ ਪੈਰੀ ਵਾਪਸ ਪਰਤੇ। ਤਾਂ ਸਿੱਧੂ ਮੂਸੇਵਾਲਾ ਅੱਜ ਫਿਰ ਵਾਪਸ ਪਰਤ ਚੁੱਕਿਆ। ਤਾਂ ਉਹ ਅਕਸਰ ਆਪਣੇ ਗੀਤਾਂ ਦੇ ਵਿੱਚ ਜਿਹੜਾ ਕਹਿੰਦਾ ਹੁੰਦਾ ਸੀਗਾ ਕਿ ਮੈਂ ਕਦੇ ਵੀ ਮਰਾਂਗਾ ਨਹੀਂ, ਮੈਂ ਫਿਰ ਆ ਗਿਆ। ਤਾਂ ਇਸ ਤਰੀਕੇ ਦੇ ਨਾਲ ਅੱਜ ਉਸਦੇ ਗੀਤਾਂ ਦੇ ਨਾਲ ਇਸ ਵੀਡੀਓ ਦੇ ਉੱਤੇ ਜਿਹੜਾ ਲੋਕਾਂ ਦੇ ਵੱਲੋਂ ਰੀਲਾਂ ਵੀ ਬਣਾਈਆਂ ਜਾ ਰਹੀਆਂ ਨੇ। ਟ੍ਰੈਂਡਿੰਗ ਦੇ ਵਿੱਚ ਸਿੱਧੂ ਮੂਸੇਵਾਲਾ ਅੱਜ ਫਿਰ ਚੱਲ ਰਿਹਾ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਸਕਰੀਨ ਦੇ ਉੱਤੇ ਅਸੀਂ ਸਾਂਝੀਆਂ ਕਰ ਰਹੇ ਹਾਂ, ਇਹ ਬਠਿੰਡਾ ਦੇ ਇੱਕ ਨਿੱਜੀ ਹਸਪਤਾਲ ਦੀਆਂ ਤਸਵੀਰਾਂ ਨੇ, ਜਿੱਥੇ ਸਿੱਧੂ ਮੂਸੇਵਾਲਾ ਦੀ ਮਾਤਾ ਚਰਨ ਕੌਰ ਦੇ ਵੱਲੋਂ ਆਪਣੇ ਪੁੱਤ ਨੂੰ ਜਨਮ ਦਿੱਤਾ ਗਿਆ ਗਾ। ਸਟਾਫ ਨਰਸਾਂ ਦਾ ਅਤੇ ਡਾਕਟਰਾਂ ਦੀ ਟੀਮ ਦਾ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਆ ਅਤੇ ਉਹਨਾਂ ਦੀ ਖੁਸ਼ੀ ਦਾ ਵੀ ਟਿਕਾਣਾ ਨਹੀਂ ਹੈ। ਕੇਕ ਕੱਟ ਕੇ ਜਿਹੜੀ ਖੁਸ਼ੀ ਸਾਂਝੀ ਕੀਤੀ ਗਈ ਆ, ਪਿਤਾ ਬਲਕੌਰ ਸਿੰਘ ਵੀ ਜਿਹੜੇ ਖੁਸ਼ ਨਜ਼ਰ ਆ ਰਹੇ ਨੇ, ਪਰ ਕਿਤੇ ਨਾ ਕਿਤੇ ਜ਼ਰੂਰ ਜਿਹੜਾ ਸਿੱਧੂ ਮੂਸੇਵਾਲਾ ਨੂੰ ਵੀ ਜਿਹੜਾ ਅੱਜ ਯਾਦ ਕੀਤਾ ਜਾ ਰਿਹਾ, ਉਸ ਦੀ ਵੀ ਕਮੀ ਮਹਿਸੂਸ ਹੋ ਰਹੀ ਆ। ਪਰ ਚਲੋ ਕੋਈ ਗੱਲ ਨਹੀਂ, ਛੋਟੇ ਪੈਰੀ ਜਿਹੜਾ ਵਾਪਸ ਸਿੱਧੂ ਮੂਸੇਵਾਲਾ ਪਰਤਿਆ ਤਾਂ ਉਸ ਦੀ ਸਾਨੂੰ ਖੁਸ਼ੀ ਆ, ਪੂਰੀ ਦੁਨੀਆ ਨੂੰ ਖੁਸ਼ੀ ਆ। ਅੱਜ ਜਿੱਥੇ ਜਿੱਥੇ ਵੀ ਸਿੱਧੂ ਮੂਸੇਵਾਲਾ ਨੂੰ ਚਾਹਣ ਵਾਲੇ ਬੈਠੇ ਹੋਏ ਨੇ ਤਾਂ ਉਹਨਾਂ ਨੂੰ ਖੁਸ਼ੀ ਆ ਤੇ ਉਹ ਦੁਆਵਾਂ ਭੇਜ ਰਹੇ ਨੇ, ਸੋਸ਼ਲ ਮੀਡੀਆ ਦੇ ਰਾਹੀਂ ਦੁਆਵਾਂ ਭੇਜ ਰਹੇ ਨੇ। ਜੇਕਰ ਕੋਈ ਨੇੜੇ ਬੈਠਾਗਾ ਤਾਂ ਉਹ ਚੱਲ ਕੇ ਘਰ ਪਹੁੰਚ ਰਿਹਾਗਾ। ਹਸਪਤਾਲ ਦੇ ਬਾਹਰ ਵੀ ਪਤਾ ਲੱਗਿਆ ਸਾਨੂੰ ਕਿ ਜਿੱਥੇ ਸਿੱਧੂ ਮੂਸੇਵਾਲਾ ਦੀ ਮਾਤਾ ਚਰਨ ਕੌਰ ਐਡਮਿਟ ਸੀਗੇ, ਜਿੱਥੇ ਉਹਨਾਂ ਨੇ ਪੁੱਤ ਨੂੰ ਜਨਮ ਦਿੱਤਾ, ਤਾਂ ਉੱਥੇ ਵੀ ਲੋਕਾਂ ਦੀ ਭੀੜ ਇਕੱਠੀ ਹੋਣੀ ਸ਼ੁਰੂ ਹੋ ਗਈ। ਸਿੱਧੂ ਮੂਸੇਵਾਲਾ ਨੂੰ ਚਾਹਣ ਵਾਲੇ ਹੀ ਇੰਨੇ ਨੇ ਕਿ ਜਿਵੇਂ ਉਹਨਾਂ ਨੂੰ ਟਿਕਾਣੇ ਦਾ ਪਤਾ ਲੱਗਦਾਗਾ ਕਿ ਉੱਥੇ ਹੀ ਉਹ ਪਹੁੰਚ ਜਾਂਦੇ ਨੇ। ਇਹ ਵੀ ਪਤਾ ਲੱਗ ਰਿਹਾ ਕਿ ਸਿੱਧੂ ਮੂਸੇਵਾਲਾ ਦੀ ਹਵੇਲੀ ਦੇ ਵਿੱਚ ਵੀ ਜਿਹੜੇ ਲੋਕ ਵੱਡੀ ਗਿਣਤੀ ਦੇ ਵਿੱਚ ਕੇਕ ਲੈ ਕੇ ਪਹੁੰਚ ਰਹੇ ਨੇ, ਮਠਾਈਆਂ ਦੇ ਡੱਬੇ ਲੈ ਕੇ ਪਹੁੰਚ ਰਹੇ ਨੇ, ਵਧਾਈਆਂ ਦੇ ਰਹੇ ਨੇ। ਤਾਂ ਅੱਜ ਕਿਸੇ ਤੋਂ ਵੀ ਚਾਅ ਸਾਂਭਿਆ ਨਹੀਂ ਜਾ ਰਿਹਾ, ਅੱਜ ਕਿਸੇ ਤੋਂ ਵੀ ਜਿਹੜੀ ਖੁਸ਼ੀ ਸਾਂਭੀ ਨਹੀਂ ਜਾ ਰਹੀ। ਪੂਰੀ ਦੁਨੀਆ ਦੇ ਵਿੱਚ ਜਿਹੜਾ ਅੱਜ ਸਿੱਧੂ ਮੂਸੇਵਾਲਾ ਨੂੰ ਚਾਹਣ ਵਾਲੇ ਬੈਠੇ ਹੋਏ ਨੇ ਤੇ ਪੂਰੀ ਦੁਨੀਆ ਦੇ ਵਿੱਚ ਖੁਸ਼ੀ ਮਨਾਈ ਜਾ ਰਹੀ ਆ ਕਿ ਸਿੱਧੂ ਮੂਸੇਵਾਲਾ ਇੱਕ ਵਾਰ ਫਿਰ ਇਸ ਦੁਨੀਆ ਤੇ ਵਾਪਸ ਪਰਤਿਆਗਾ ਤੇ ਆਉਣ ਵਾਲੇ ਕੁਝ ਹੀ ਸਾਲਾਂ ਬਾਅਦ ਸਾਨੂੰ ਦੁਬਾਰਾ ਸਿੱਧੂ ਮੂਸੇਵਾਲਾ ਦੀ ਉਹੀ ਸੋਚ, ਉਹੀ ਝਲਕ ਜਿਹੜੀ ਦੇਖਣ ਨੂੰ ਮਿਲੇਗੀ। ਤਾਂ ਲੰਬੇ ਸਮੇਂ ਤੋਂ ਅਰਦਾਸ ਕੀਤੀ ਜਾ ਰਹੀ ਸੀ ਲੋਕਾਂ ਦੇ ਵੱਲੋਂ ਕਿ ਸਿੱਧੂ ਮੂਸੇਵਾਲਾ ਦੇ ਘਰ ਉਸ ਹਵੇਲੀ ਦੇ ਵਿੱਚ ਦੁਬਾਰੇ ਖੁਸ਼ੀਆਂ ਪਰਤਣ, ਜਿਸ ਹਵੇਲੀ ਨੂੰ ਮੂਸੇਵਾਲਾ ਨੇ ਬੜੇ ਹੀ ਚਾਵਾਂ ਦੇ ਨਾਲ ਤਿਆਰ ਕੀਤਾ ਸੀਗਾ। ਆਪਣੀ ਮਾਂ ਚਰਨ ਕੌਰ, ਪਿਤਾ ਬਲਕੌਰ ਸਿੰਘ ਦੇ ਲਈ ਇੱਕ ਸੁਪਨਾ ਦੇਖਿਆ ਸੀ, ਤਾਂ ਉਹ ਸੁਪਨਾ ਹੁਣ ਸਿੱਧੂ ਮੂਸੇਵਾਲਾ ਇਹ ਨਿੱਕੇ ਪੈਰੀ ਵਾਪਸ ਪਰਤ ਕੇ ਪੂਰਾ ਕਰੇਗਾ।